ਮਹਿਲਾ ਨੂੰ ਆਪਣੇ ਪਤੀ ਅਤੇ ਪੁੱਤਰ ਦੇ ਲਈ ਚਾਹ ਬਣਾਉਣੀ ਇੰਨੀ ਮਹਿੰਗੀ ਪੈ ਗਈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਮਾਮਲਾ ਜ਼ਿਲ੍ਹਾ ਸੰਗਰੂਰ ਦੇ ਪਿੰਡ ਉਪਲੀ ਤੋਂ ਸਾਹਮਣੇ ਆਇਆ, ਜਦੋਂ ਮਹਿਲਾ ਆਪਣੇ ਪਤੀ ਅਤੇ ਪੁੱਤਰ ਦੇ ਲਈ ਚਾਹ ਬਣਾਉਣ ਦੇ ਵਾਸਤੇ ਰਸੋਈ ਦੇ ਵਿੱਚ ਹੀ ਗਈ ਤਾਂ ਉਸਨੇ ਜਿਵੇਂ ਹੀ ਗੈਸ ਦਾ ਬਟਨ ਔਨ ਕੀਤਾ ਤਾਂ ਸਿਲੰਡਰ the blast ਹੋ ਗਿਆ, ਜਿਸ ਦੇ ਨਾਲ ਉਹਨਾਂ ਦੀ ਰਸੋਈ ਦੀ ਛੱਤ ਉੱਡ ਗਈ ਅਤੇ ਕੰਧਾਂ ਵਿਹੜੇ ਦੇ ਵਿੱਚ ਸੁੱਤੇ ਪਏ ਪਤੀ ਦੇ ਉੱਤੇ ਜਾ ਡਿੱਗੀਆਂ, ਜਿਸ ਕਰਕੇ ਉਸ ਦੀ ਮੌਤ ਹੋ ਗਈ ਅਤੇ ਇਸ ਦੌਰਾਨ ਪਤਨੀ ਤੇ ਉਸ ਦਾ ਪੁੱਤਰ ਜ਼ਖਮੀ ਹੋਇਆ, ਜਿਸ ਨੂੰ ਕਿ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਇਸ ਬਾਰੇ ਜਿਹੜੀ ਕਿ ਗੱਲਬਾਤ ਕੀਤੀ ਅਤੇ ਮੀਡੀਆ ਨੂੰ ਵੀ ਜਾਣਕਾਰੀ ਸਾਂਝੀ ਕੀਤੀ।
ਇਹ ਸਾਡੇ ਪਿੰਡ ਦਾ ਇੱਕ ਬਹੁਤ ਮਿਹਨਤੀ ਪਰਿਵਾਰ ਸੀ। ਤਕਰੀਬਨ ਚਾਰ ਕੁ ਵਜੇ ਉਹਨਾਂ ਦੀ ਵਾਈਫ ਚਾਹ ਕਰਨ ਦੇ ਲਈ ਰਸੋਈ ਦੇ ਵਿੱਚ ਗਏ ਨੇ। ਇਹ ਸਾਰਾ ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹੀ ਪਿਆ ਸੀ ਅਤੇ ਉਹਨਾਂ ਜਦੋਂ ਚਾਹ ਕਰਨ ਦੇ ਲਈ ਅੰਦਰ ਰਸੋਈ ਦੇ ਵਿੱਚ ਗਏ ਨੇ, ਅੰਦਰ ਬਲਾਸਟ ਹੋਇਆ। ਬਲਾਸਟ ਦੇ ਨਾਲ ਜਿਵੇਂ ਕਿ ਤੁਸੀਂ ਕਵਰੇਜ ਕੀਤੀ ਹੀ ਆ, ਸਾਰੀ ਜਿਹੜੀ ਛੱਤ ਹੈ ਉਹ ਵੀ ਫਟ ਗਈ ਅਤੇ ਕੰਧ ਜਿਹੜੀ ਆ ਉਹ ਉੱਪਰ ਡਿੱਗ ਪਈ। ਜਿਹੜਾ ਉੱਥੇ ਕਰਮਜੀਤ ਸਿੰਘ ਪਿਆ ਸੀ, ਉਹ ਉਸਦੀ ਮੌਕੇ 'ਤੇ ਜਿਹੜੀ ਆ ਉਹ ਡੈਥ ਹੋ ਗਈ ਉਹਨਾਂ ਦੇ ਉੱਤੇ ਕੰਧ ਡਿੱਗਣ ਕਾਰਨ। ਉਹਨਾਂ ਦਾ ਬੇਟਾ ਅਤੇ ਉਹਨਾਂ ਦੀ ਪਤਨੀ ਉਹ ਹਸਪੀਟਲ ਵਿੱਚ ਐਡਮਿਟ ਨੇ ਅਤੇ ਇਹਨਾਂ ਦੇ ਦੋ ਬੇਟੀਆਂ ਨੇ। ਇਹ ਬਹੁਤ ਹੀ ਇੱਕ ਗਰੀਬ ਪਰਿਵਾਰ ਆ, ਮਿਹਨਤੀ ਪਰਿਵਾਰ, ਜਿਹੜਾ ਕਿ ਮਿਹਨਤ ਕਰਕੇ ਹੀ ਖਾਂਦਾ ਸੀ। ਜਿਹੜਾ ਕਰਮਜੀਤ ਸਿੰਘ ਆ, ਇਹਦੇ ਉੱਤੇ ਹੀ ਸਾਰਾ ਜਿਹੜਾ ਇਹ ਪਰਿਵਾਰ ਆ ਨਿਰਭਰ ਸੀ। ਸੋ ਇੱਕ ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਘਟਨਾ ਘਟੀ ਆ, ਜਿਹਦਾ ਕਿ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਅਫਸੋਸ ਆ ਅਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨਾ ਹੋ ਸਕੇ ਇਹਨਾਂ ਦੀ ਜਿਹੜੀ ਆ ਉਹ ਮਦਦ ਕੀਤੀ ਜਾਵੇ।
ਕਿਸ ਤਰ੍ਹਾਂ ਕਿ ਫਿਰ ਪਿੰਡ ਵਾਸੀਆਂ ਨੇ ਆ ਕੇ ਜਿਹੜਾ ਮਲਬੇ ਦੇ ਥੱਲੋਂ ਉਹਨਾਂ ਨੂੰ ਕੱਢ
ਇਹ ਪਿੰਡ ਵਾਸੀਆਂ ਨੇ ਜਦੋਂ ਬਲਾਸਟ ਹੋਇਆ, ਆਲੇ ਦੁਆਲੇ ਜੋ ਗੁਆਂਢੀ ਨੇ ਉਹ ਭੱਜ ਕੇ ਆਏ ਨੇ। ਉਹਨਾਂ ਨੇ ਆ ਕੇ ਦੇਖਿਆ ਕਿ ਉਹ ਜਿਹੜੇ ਕਰਮਜੀਤ ਸਿੰਘ ਨੇ, ਉਹਨਾਂ ਦੀ ਤਾਂ ਮੌਕੇ 'ਤੇ ਡੈਥ ਹੋ ਗਈ ਉੱਪਰ ਕੰਧ ਡਿੱਗਣ ਕਾਰਨ। ਉਹਨਾਂ ਨੇ ਆ ਕੇ ਜਿਹੜਾ ਇਹ ਸਾਰਾ ਮਲਬਾ ਉਹ ਚੱਕਿਆ।
ਹੂੰ, ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਤਕਰੀਬਨ ਪੰਜਾਹ ਤੋਂ ਪਚਵੰਜਾ ਸਾਲ ਦੇ ਵਿੱਚ ਉਮਰ ਸੀ।
ਇਹ ਕੀ ਸਿਲੰਡਰ ਫਟਣ ਕਾਰਨ ਕਹਿ ਸਕਦੇ ਹਾਂ ਕਿ ਜਿਹੜੀ ਇਹ ਬਲਾਸਟ?
ਸਿਲੰਡਰ ਦਾ ਹੀ ਬਲਾਸਟ ਕਹਿ ਸਕਦੇ ਹਾਂ ਆਪਾਂ, ਕਿਉਂਕਿ ਸਿਲੰਡਰ ਦੇ ਉੱਪਰ ਹੀ ਜਿਹੜੀ ਆ ਉਹ ਚਾਹ ਧਰੀ ਗਈ ਹੈ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਆਮ ਦੇਖਦੇ ਹਾਂ ਕਿ ਤਕਰੀਬਨ ਚਾਰ ਕੁ ਵਜੇ ਹੀ ਸਾਰੇ ਜਿਹੜੇ ਕੰਮਕਾਜ ਨੇ ਉਹ ਸ਼ੁਰੂ ਹੁੰਦੇ ਨੇ, ਕਿਉਂਕਿ ਕੰਮਕਾਜੀ ਬੰਦੇ ਸੀ। ਇਹ ਇੱਕ ਬੱਸ ਦੇ ਉੱਪਰ ਜਿਹੜਾ ਸਕੂਲ ਵੈਨ ਆ, ਉਸ ਦੇ ਉੱਪਰ ਕੰਮ ਕਰਦੇ ਸੀ, ਕੰਡਕਟਰੀ ਦਾ ਕੰਮ ਕਰਦੇ।
ਇਹਨਾਂ ਦੀ ਕੰਡੀਸ਼ਨ ਉਹਨਾਂ ਦੀ?
ਪਰਿਵਾਰ ਦੀ ਤਾਂ ਬਹੁਤ ਮਾੜੀ ਕੰਡੀਸ਼ਨ ਹੈ ਜੀ। ਜਿਹੜੀ ਗੱਲ ਹੈ, ਪਹਿਲਾਂ ਨਾ ਇਹਦਾ ਵਿਚਾਰੇ ਦਾ ਤਿੰਨ ਸਾਲ ਪਹਿਲਾਂ ਇੱਕ ਕਮਰਾ ਡਿੱਗ ਗਿਆ ਸੀਗਾ। ਅਸੀਂ ਡੀ ਸੀ ਸਾਹਿਬ ਨੂੰ ਬੇਨਤੀ ਵੀ ਕੀਤੀ ਤੀ ਅਤੇ ਅ, ਅਰਜੀ ਲੈਟਰ ਵੀ ਭੇਜਿਆ ਸੀਗਾ ਵੀ ਇਹਦੀ ਕੋਈ ਮਦਦ ਕੀਤੀ ਜਾਵੇ ਪਰਿਵਾਰ ਦੀ, ਪਰ ਹਜੇ ਤੱਕ ਕੋਈ ਮਦਦ ਨਹੀਂ ਹੋਈ। ਉਸ ਤੋਂ ਬਾਅਦ ਇਸ ਦੀ ਬ੍ਰੇਨ ਦੀ ਇੱਕ ਨਾੜੀ ਫਟ ਗਈ ਸੀਗੀ, ਉਹ ਇੱਥੋਂ ਚੰਡੀਗੜ੍ਹ ਲੈ ਗਏ ਸੀ। ਅਸੀਂ ਮੌਕੇ 'ਤੇ ਚੱਕ ਕੇ ਚੰਡੀਗੜ੍ਹ ਜਾ ਕੇ ਉਹਦਾ ਸਿਰ ਦਾ ਆਪਰੇਸ਼ਨ ਹੋਇਆ, ਬਹੁਤ ਵੱਡਾ ਆਪਰੇਸ਼ਨ ਹੋਇਆ ਸੀਗਾ। ਉੱਥੋਂ ਮਤਲਬ ਪਰਮਾਤਮਾ ਨੇ ਸੁੱਖ ਰੱਖਤੀ, ਇਹ ਜਿਉਂਦਾ ਬਚ ਗਿਆ ਸੀਗਾ। ਅਤੇ ਹੁਣ ਉਹ ਹਜੇ ਮਤਲਬ ਕੋਈ ਇਹਦੀ ਸਮਝ ਨਹੀਂ ਆ ਰਹੀ ਤੀ ਇਹਨੂੰ ਕਿਸੇ ਦੀ ਕਿਸੇ ਨਾਲ ਕੀ ਗੱਲ ਕਰਨੀ ਹੈ, ਕਿਉਂਕਿ ਉਹ ਬ੍ਰੇਨ ਦੀ ਡਾਕਟਰ ਸਾਹਿਬ ਕਹਿੰਦੇ ਵੀ ਇਹ ਤਿੰਨ ਚਾਰ ਸਾਲ ਬਾਅਦ ਬ੍ਰੇਨ ਦਾ ਮਤਲਬ ਸਾਰਾ ਕੁਛ ਉਵੇਂ ਮੈਮਰੀ ਛਪੂਗੀ। ਮੈਮਰੀ ਉਹਨਾਂ ਨੇ ਸਾਫ਼ ਕਰਤੀ ਤੀ। ਹਜੇ ਉਹਨੂੰ ਕੁਛ ਨਹੀਂ ਸਮਝ ਆਉਂਦੀ ਤੀ ਮੈਂ ਕਰਨਾ ਕੀ ਕਰਨਾ ਕੀ ਨਹੀਂ ਕਰਨਾ। ਉਸ ਕਰਕੇ ਇਹੀ ਮਾੜਾ ਮੋਟਾ ਜੋ ਕੰਮਕਾਰ ਵਾਲਾ ਸੀ ਇਹੀ ਸੀਗਾ। ਬਹੁਤ ਨਾਜ਼ੁਕ ਹਾਲਤ ਹੈ ਘਰ ਦੀ।
ਦੱਸ ਨਹੀਂ ਸਕਦੇ ਵੀ ਕਿੰਨੀ ਨਾਜ਼ੁਕ ਹਾਲਤ।
ਕਮਾਉਣ ਵਾਲਾ ਇਹੀ ਜੀ ਸੀ?
ਇਹੀ ਕਮਾਉਣ ਵਾਲਾ ਸੀਗਾ ਜੀ। ਹੁਣ ਜਿਹੜਾ ਮਕਾਨ ਥੋੜ੍ਹਾ ਬਹੁਤਾ ਰਹਿੰਦਾ ਸੀ, ਉਹ ਬਲਾਸਟ ਦੇ ਨਾਲ ਖਤਮ ਹੋ ਗਿਆ। ਇਹਦਾ ਸਾਰਾ ਕੁਝ ਤਹਿਸ ਨਹਿਸ ਹੋ ਗਿਆ ਵਿਚਾਰੇ। ਅਤੇ ਅਸੀਂ ਸਰਕਾਰ ਵੱਲੋਂ ਮਤਲਬ ਕਹਿੰਦੇ ਹਾਂ ਵੀ ਸਰਕਾਰ ਕੁਛ ਨਾ ਕੁਛ ਇਹਨਾਂ ਦੀ ਮਦਦ ਕਰੇ, ਜਿੰਨੀ ਕੁ ਹੋ ਸਕਦੀ ਉਨੀ ਮਦਦ ਕਰੇ। ਹੋਰ ਵੀ ਭੈਣ ਭਾਈ ਨੂੰ ਵੀ ਕਹਿੰਦੇ ਆਪਾਂ ਵੀ ਮਤਲਬ ਇਸ ਤਰ੍ਹਾਂ ਦਾ ਜਿਹੜਾ ਪਰਿਵਾਰ ਚੱਲਦਾ ਚੱਲਦਾ ਘਰੇ ਰੋਟੀ ਟੁੱਕ ਖਾਂਦਾ ਖਾਂਦਾ ਪਰਿਵਾਰ ਬਰਬਾਦ ਹੋ ਗਿਆ, ਅਸੀਂ ਕਹਿੰਦੇ ਹਾਂ ਵੀ ਹਰੇਕ ਬੰਦੇ ਦੀ ਇਹ ਹੋਣੀ ਚਾਹੀਦੀ ਹੈ ਵੀ ਇਹਨਾਂ ਦੀ ਮਦਦ ਕਰੇ, ਜਿੰਨੀ ਵੀ ਹੋ ਸਕਦੀ ਉਨੀ ਮਦਦ।
ਉੱਥੇ ਹੀ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਅਤੇ ਸਰਕਾਰ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ ਕਿ ਗਰੀਬ ਪਰਿਵਾਰ ਆ ਤੇ ਇਹਨਾਂ ਦੀ ਮਾਲੀ ਮਦਦ ਹੋਣੀ ਚਾਹੀਦੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।